ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ 7-8 ਜਾਨਵਰ ਸੇਲ ਦੇ ਲਈ ਲੈ ਕੇ ਆਇਆਂਗੇ। ਪਹਿਲੇ ਨੰਬਰ ਤੇ ਹੈਗੀ ਆ ਆਪਣੇ ਲਵੇ ਇਹ ਮਾਰਵਾੜੀ ਘੋੜੀ ਜੀ। ਇਹਦੀ ਉਮਰ ਮਾਲਕ ਵੀਰਾਂ ਨੇ 12 ਸਾਲ ਦੱਸੀ ਆ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 60,000 ਰੁਪਈਆ। ਸਵਾਰੀ ਸਵੂਰੀ ਦੀ ਪਾਸ ਹੈ ਤੇ ਥੋੜ੍ਹੀ ਜਿਹੀ ਇਹਦੇ ਪੈਰ ਤੇ ਸੱਟ ਲੱਗੀ ਹੋਈ ਹੈ, ਪਿਛਲੇ ਪੈਰ ਤੇ। ਬਾਕੀ ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਕਰ ਲਿਓ ਗੱਲਬਾਤ। ਅੱਗੇ ਆਪਣੇ ਲਵੇ ਹੈਗੀ ਜੀ ਇਹ ਨੀਲੀ ਘੋੜੀ। ਇਹਦੀ ਉਮਰ ਮਾਲਕ ਵੀਰਾਂ ਨੇ 7 ਸਾਲ ਦੱਸੀ ਹੈ। ਸਵਾਰੀ ਦੀ ਪਾਸ ਹੈ, 59 ਇੰਚ ਇਹਦੀ ਹਾਈਟ ਹੈ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਇਹਦਾ ਮਜ਼ਬੂਤ ਹੈ ਜੀ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,30,000 ਰੁਪਈਆ। ਇਹ ਤਿੰਨੇ ਜਾਨਵਰ ਇੱਕੋ ਘਰੇ ਖੜ੍ਹੇ ਜੀ, ਜਿਹੜੇ ਆਪਾਂ ਤੁਹਾਨੂੰ ਤਿੰਨ ਜਾਨਵਰ ਪਹਿਲਾਂ ਦਿਖਾਉਣੇ ਆ। ਬਾਕੀ ਜੇ ਕਿਸੇ ਨੂੰ ਆਉਂਦੀ ਆ ਪਸੰਦ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਤੇ ਅੱਗੇ ਆਪਣੇ ਲਵੇ ਹੈਗੀ ਜੀ ਇਹ ਅਬਲਕ ਘੋੜੀ, ਨੁਕਰੇ ਬੱਚੇ ਦਿੰਦੀ ਆ ਇਹ। ਬਾਕੀ ਇਹਦੇ ਵੀ ਪਿਛਲਾ ਪੈਰ ਇਹਦਾ ਥੋੜ੍ਹਾ ਜਿਹਾ ਮੁੜਿਆ ਹੋਇਆ ਗਾ ਤੇ ਮੁੱਲ ਇਹਦਾ ਵੀ ਮਾਲਕ ਵੀਰ 60,000 ਰੁਪਈਆ ਕਰਦੇ। ਜੇ ਕਿਸੇ ਨੂੰ ਇਹ ਪਸੰਦ ਆਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦਾ। ਆਪਣੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਆਪਾਂ ਤੁਹਾਡੇ ਲਈ ਜਾਇਜ਼ ਰੇਟ ਦੇ ਜਾਨਵਰ ਲੈ ਕੇ ਆਉਂਦੇ ਰਹਾਂਗੇ। ਬਾਕੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਕਿਵੇਂ ਲੱਗੀ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਬਾਕੀ ਤੁਸੀਂ ਘੋੜੀ ਚੈੱਕ ਕਰ ਸਕਦੇ ਹੋ, ਨੁਕਰੇ ਬੱਚੇ ਦਿੰਦੀ ਹੈ, ਕੰਨਾਂ ਕੰਨਾਂ ਦੀ ਸ਼ੌਕੀਨ ਹੈ। ਥੋੜ੍ਹਾ ਜਿਹਾ ਇਹਦਾ ਪਿਛਲਾ ਪੈਰ ਮੁੜਿਆ ਹੋਇਆ ਮਾਲਕ ਵੀਰਾਂ ਦੇ ਦੱਸਣ ਅਨੁਸਾਰ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ ਜੀ। ਬਾਕੀ ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਅੱਗੇ ਇਹ ਮਾਰਵਾੜੀ ਬਸੇਰੀ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਇਹਦਾ ਵੀ ਮਜ਼ਬੂਤ ਹੈ। ਪਿਛਲੇ ਦੋ ਪੈਰ ਚਿੱਟੇ ਆ ਇਹਦੇ, ਬਾਕੀ ਸਾਰੀ ਜੈਡ ਬਲੈਕ ਆ। ਬਾਕੀ 5 ਮਹੀਨੇ 24 ਦਿਨ ਇਹਦੀ ਉਮਰ ਹੈ ਤੇ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1 ਲੱਖ ਰੁਪਈਆ। ਸੁਲਤਾਨ ਘੋੜੇ ਦੀ ਇਹ ਬੱਚੀ ਹੈ, ਮਾਂ ਇਹਦੀ ਅਲੀਸ਼ਾਨ ਲਾਈਨ ਦੀ ਹੈ, 64 ਪਲੱਸ ਮਾਂ ਦੀ ਹਾਈਟ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਧੌਣ ਧੂਣ ਲੰਬੀ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ, ਚੰਗਾ ਕੱਦ ਕਰਨ ਵਾਲੀ ਹੈ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਅਬਲਕ ਘੋੜੀ। ਇਹਦੀ 61 ਪਲੱਸ ਹਾਈਟ ਹੈ ਜੀ, 5 ਸਾਲ ਇਹਦੀ ਉਮਰ ਹੈ। ਮੇਟ ਕਰਵਾਈ ਹੋਈ ਹੈ, ਇੱਕ ਮਹੀਨਾ ਹੋ ਗਿਆ ਜੀ ਘੋੜੀ ਨੂੰ ਮੇਟ ਕਰਾਈ ਨੂੰ। ਬਾਕੀ 2-3 ਦਿਨਾਂ ਦੇ ਅੰਦਰ ਚੈੱਕ ਹੋ ਜੂਗੀ, ਜੇ ਕਿਸੇ ਨੇ ਚੈੱਕ ਕਰਾ ਕੇ ਲੈਣੀ ਆ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 90,000 ਰੁਪਈਆ। ਸਵਾਰੀ ਦੀ ਪਾਸ ਹੈ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ ਤੇ ਬਾਡੀ ਬਣਤਰ ਵੀ ਮਜ਼ਬੂਤ ਹੈ। ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋ, ਰੇਵੀਆ ਚਾਲ ਬਹੁਤ ਸੋਹਣੀ ਤੁਰਦੀ ਹੈ। ਬਾਕੀ ਖੁੱਲ੍ਹੀ ਅਬਲਕ ਹੈ ਜੀ, ਤੁਸੀਂ ਦੇਖ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। 5 ਸਾਲ ਉਮਰ ਹੈ, 61 ਪਲੱਸ ਇਹਦੀ ਹਾਈਟ ਹੈ। ਮੇਟ ਕਰਵਾਈ ਨੂੰ ਇੱਕ ਮਹੀਨਾ ਹੋ ਗਿਆ, ਇੱਕ ਅੱਧੇ ਦਿਨ ਦੇ ਅੰਦਰ ਚੈੱਕ ਹੋ ਜੂਗੀ ਜੀ, ਜੇ ਕਿਸੇ ਨੂੰ ਆਉਂਦੀ ਹੈ ਪਸੰਦ। ਤੇ ਅੱਗੇ ਆਪਣੇ ਲਵੇ ਹੈਗੀ ਜੀ ਇਹ ਕਾਲੀ ਮਾਰਵਾੜੀ ਘੋੜੀ। ਇਹਦੇ ਕੱਲਾ ਮੱਥੇ ਟਿੱਕਾ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ, ਸੁੰਬ ਬੜਾ ਮਜ਼ਬੂਤ ਹੈ ਇਹਦਾ।
ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ। ਸਵਾਰੀ ਦੀ ਪਾਸ ਹੈ ਇਹ, 60 ਇੰਚ ਦੀ ਹਾਈਟ ਹੈ, 5 ਤੋਂ 6 ਸਾਲ ਦੇ ਅੰਦਰ ਨੀਅਰ ਅਬਾਊਟ ਇਹਦੀ ਉਮਰ ਆਈ ਜੀ ਤੇ ਸਵਾਰੀ ਦੀ ਪਾਸ ਹੈ ਇਹ ਤੇ ਮੌਕੇ ਤੇ ਹੀਟ 'ਚ ਹੈ ਇਹ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 70,000 ਰੁਪਏ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤੇ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। 70,000 ਰੁਪਏ ਮਾਲਕ ਵੀਰ ਇਹਦਾ ਮੁੱਲ ਕਰਦੇ ਆ ਜੀ। 60 ਇੰਚ ਇਹਦੀ ਹਾਈਟ ਹੈ, 5 ਤੋਂ 6 ਸਾਲ ਇਹਦੀ ਉਮਰ ਹੈ, ਸਵਾਰੀ ਦੀ ਪਾਸ ਹੈ, ਮੌਕੇ ਤੇ ਹੀਟ 'ਚ ਹੈ, ਇਹਦੇ ਬਾਰੇ ਗੱਲਬਾਤ ਕਰ ਸਕਦੇ ਜੀ। ਅੱਗੇ ਆਪਣੇ ਲਵੇ ਹੈਗਾ ਜੀ ਇਹ ਲੀਲਾ ਚੰਬਾ ਵਸੇਰਾ। ਕੰਨਾਂ ਕੁੰਨਾਂ ਦਾ ਇਹ ਵੀ ਸ਼ੌਕੀਨ ਆ, ਬੋਡੀ ਬਣਤਰ ਇਹਦਾ ਵੀ ਮਜ਼ਬੂਤ ਹੈ। ਬਾਕੀ ਲੱਤ ਲੁੱਤ ਲੰਬੀ ਲੱਗੀ ਹੋਈ ਹੈ ਬਸੇਰੇ ਦੇ। 3 ਮਹੀਨੇ ਦੀ ਉਮਰ ਹੈ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲਾ ਹੈ। ਇਹ ਤਿੰਨੇ ਜੀ, ਇਹ ਚਾਰੇ ਜਾਨਵਰ ਇੱਕੋ ਘਰੇ ਖੜ੍ਹੇ ਆ ਜੀ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਜੇ ਇਹਨਾਂ 'ਚੋਂ ਕਿਸੇ ਨੂੰ ਵੀ ਕੋਈ ਵੀ ਜਾਨਵਰ ਪਸੰਦ ਆਉਂਦਾ ਤਾਂ ਮਾਲਕਾਂ ਦਾ ਨੰਬਰ ਸਕਰੀਨ 'ਤੇ ਹੈ, ਗੱਲਬਾਤ ਕਰ ਸਕਦੇ ਜੀ। ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਆਪਾਂ ਤੁਹਾਡੇ ਲਈ ਜਾਇਜ਼ ਮੁੱਲ ਦੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ ਜੀ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ ਜੀ।